ਜੀ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਡੈਡ ਬੋਡੀ ਪਈ ਹੈ ਇੱਥੇ ਤੇ ਆ ਕੇ ਉਹਨੂੰ ਦੇਖਿਆ ਗਿਆ ਆ ਉਹਦੀ ਜਿਹੜੇ ਆ ਪੋਸਟਮਾਰਟਮ ਲਈ ਉਹਨੂੰ ਭੇਜਿਆ ਜਾ ਰਿਹਾ ਹੈ ਤੇ ਮੌਤ ਦੇ ਕਾਰਨ ਦਾ ਪਤਾ ਕਰਾ ਕੇ ਤੇ ਜੋ ਵੀ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਸਰ ਕਿਸੇ ਪਤਾ ਲੱਗਾ ਕੌਣ ਆ ਉਹਦੀ ਜੇਬ ਤੇ ਵੀ ਕੋਈ ਇਸ ਤਰ੍ਹਾਂ ਦੀ ਕੋਈ ਚੀਜ਼ ਮਿਲੀ ਜਿਹਦੀ ਪਛਾਣ ਹੋ ਸਕੇ ਨਹੀਂ ਇਹੋ ਜੀ ਕੋਈ ਚੀਜ਼ ਨਹੀਂ ਮਿਲੀ ਉਹਦੇ ਪਛਾਣ ਪੱਤਰ ਜਾਂ ਕੋਈ ਵੀ ਤੇ ਹੋਰ ਜਿਹੜੇ ਆ ਅੰਦਰੂਨੀ ਕੱਪੜੇ ਚੰਗੀ ਤਰ੍ਹਾਂ ਚੈੱਕ ਕਰਕੇ ਵੇਖ ਲਾਂਗੇ ਇਹ ਇਸ ਟਾਈਮ ਅਜੇ ਤੱਕ ਕੋਈ ਐਹੋ ਜੀ ਚੀਜ਼ ਨਹੀਂ ਮਿਲੇਗੀ ਸਰ ਕਿੰਨੇ ਦਿਨ ਪੁਰਾਣੀ ਆ ਕਿਉਂਕਿ ਬਹੁਤ ਜ਼ਿਆਦਾ 스ਮੈਲ ਆ ਰਹੀ ਹੈ ਜੇ ਰਾਤ ਨੂੰ ਦਿੱਤੇ ਇੰਨੀ 스ਮੈਲ ਨਹੀਂ ਆਨੀ ਤੇ ਜਾਂ ਕਿਸੇ ਦਾ ਧਿਆਨ ਨਹੀਂ ਕਿ ਕਿੰਨੇ ਦਿਨ ਪੁਰਾਣੀ ਹੋ ਸਕਦੀ ਹੈ ਇਹ ਕਿਹਾ ਨਹੀਂ ਜਾ ਸਕਦਾ ਕਿ ਕਿੰਨੀ ਪੁਰਾਣੀ ਆ ਜੇ ਡਾਕਟਰ ਸਾਹਿਬ ਵੀ ਪੋਸਟਮਾਰਟਮ ਕਰਕੇ ਤੇ ਉਹਦਾ ਮੌਜਨਾ ਕਰਕੇ ਦੱਸਣਗੇ ਵੀ ਕਦੋਂ ਦੀ ਇਹਦੀ ਡੈਥ ਕਿਸ ਟਾਈਮ ਦੀ ਦੀ ਡੈਥ ਹੋਈ ਹੈ ਇਹ ਕਿੰਨੀ ਕਿ ਲੱਗਦੀ ਹੈ ਅੰਦਾਜ਼ਨ ਇਹ ਜੀ ਦੀ 35 ਤੋਂ 40 ਸਾਲ ਦੇ ਕਰੀਬ ਜਿਹੜੀ ਲੱਗ ਰਹੀ ਹੈ ਜਿਹੜੀ ਪੰਜਾਬੀ ਹੈ ਜਾਂ ਪ੍ਰਵਾਸੀ ਹੈ ਇਹ ਉਹਦੇ ਫੇਸ ਤੋਂ ਜੇ ਕਲੀਅਰ ਨਹੀਂ ਹੋ ਰਿਹਾ ਉਹ ਪਤਾ ਲੱਗ ਜਾਏਗਾ ਜੀ ਸਰ ਵੈਸੀ ਡੱਟ ਬੋੜੀ ਆ ਕਿ ਛੱਟ ਪੇਟ ਦਾ ਵੀ ਇਸ ਤਰ੍ਹਾਂ ਦਾ ਕੋਈ ਨਿਸ਼ਾਨਤ ਨਹੀਂ ਆ ਉਪਰ ਹੀ ਛੱਟ ਪੇਟ ਕੋਈ ਨਹੀਂ ਹੈਗੀ ਜੀ ਕੋਈ ਸਿਰ ਤੇ ਗਲੇ ਤੇ ਜਾਂ ਕਿਸੇ ਛਾਤੀ ਤੇ ਜਾਂ ਕੋਈ ਇਹੋ ਜੀ ਕੋਈ ਛੱਟ ਪੇਟ ਨਹੀਂ ਹੈਗੀ ਕੋਈ ਚੀਜ਼ ਕੋਈ ਨੱਤੀ ਵਾਲੀ ਕੋਈ ਚੀਜ਼ ਨਹੀਂ ਤੇ ਲੱਗ ਬ੍ਰਾਹਮਣ ਨਹੀਂ ਜੀ ਇਹੋ ਜੀ ਕੋਈ ਚੀਜ਼ ਬ੍ਰਾਹਮਣ ਨਹੀਂ ਹੋਈ ਜੀ ਦਛੇ ਵਾਲੀ ਕੋਈ ਇਹ ਪੋਸਟਮਾਰਟਮ ਤੋਂ ਪਤਾ ਲੱਗ ਜਾਏਗਾ ਕਿ ਇਹਨੇ ਕੀ ਖਾਦਾ ਸੀਗਾ ਜਾਂ ਜੇ ਕੋਈ ਹੋਰ ਗੱਲ ਹੈ ਜਾਂ ਕੀ ਕਰਦਾ ਹੈ ਤਾਂ ਬਹੁਤ ਹੋਰ ਕੀ ਕਾਰਵਾਈ ਕੀਤੀ ਅਸੀਂ ਇਹਦੀ ਪੋਸਟਮਾਰਟਮ ਕਰਵਾ ਲਈ ਜੀ